ਦਲੀਪ ਕੌਰ ਟਿਵਾਣਾ ਦਾ ਨਾਵਲ ਹੈ ਦੂਸਰੀ ਸੀਤਾ, ਕਾਂਢ ਪੰਜ। ਤੀਜਾ ਪਹਿਰ। ਰੱਖੀ ਪੀੜ੍ਹੀ ਤੇ ਬੈਠੀ ਸੰਤੇ ਦੇ ਖੱਦਰ ਦੇ ਝੱਗੇ ਨੂੰ ਟਾਕੀ ਲਾ ਰਹੀ ਹੈ। ਕੁੜੇ ਰੱਖੀ, ਘਰੇ ਐ? ਚੰਦ ਕੌਰ ਨੇ ਦੇਹਲੀ ਲੰਘਦੀ ਨੇ ਪੁੱਛਿਆ। ਆਹੋ, ਮੱਥਾ ਟੇਕਦੀ ਆਂ ਬੇਜੀ, ਆ ਜਾ। ਰੱਖੀ ਨੇ ਆਪਣੀ ਹੇਠਲੀ ਪੀੜ੍ਹੀ ਉਸ ਵੱਲ ਕਰਦਿਆਂ ਕਿਹਾ। ਜਿਉਂਦੀ ਵਸਦੀ ਰਹਿ, ਰਤਾ ਕੰਡਾ ਤਾਂ ਦੇਖ। ਚੰਦ ਕੌਰ ਉਸ ਅੱਗੇ ਹੱਥ ਕਰਦੀ ਬੋਲੀ। ਮੈਂ ਸੂਈ ਲਿਆਵਾਂ, ਆਖ ਰੱਖੀ ਆਲੇ ਵਿੱਚ ਰੱਖੇ ਕੁੱਜੇ ਵਿੱਚੋਂ ਸੂਈ ਲਿਆ ਕੇ ਚੰਦ ਕੌਰ ਦਾ ਕੰਡਾ ਕੱਢਣ ਲੱਗੀ। ਖਾਸਾ ਹੀ ਡੂੰਘਾ ਲੱਗ ਗਿਆ। ਰੱਖੀ ਸੂਈ ਨਾਲ ਮਾਸ ਫਰੋਲਦੀ ਬੋਲੀ। ਪਾਥੀਆਂ ਪੱਥਣ ਲੱਗੀ ਦੇ ਲੱਗਿਆ, ਗੋਹੇ 'ਚ ਸੀ ਕਿਤੇ। ਨਾਲੇ ਅੱਗ ਲੱਗਣੀ ਨਿਗਾਹ ਵੀ ਤਾਂ ਉਹੋ ਜਿਹੀ ਨਹੀਂ ਰਹੀ ਹੁਣ। ਨਜ਼ਰਾਂ ਨੂੰ ਵੀ ਕੀ ਦੋਸ਼ ਹੈ ਬੇਬੇ, ਫਾਰਮੀ ਘਿਓ, ਫਾਰਮੀ ਕਣਕਾਂ। ਕੋਈ ਕਰੇ ਵੀ ਕੀ ਰੱਖੀ, ਸਮੂਹੀ ਇਹੋ ਜਿਹੀ ਆ ਗਈ ਵੀ ਘਰਾਂ ਦੇ ਤੋਰਨੇ ਔਖੇ ਹੋਏ ਪਏ ਆ। ਲੈ ਨਿਕਲ ਗਿਆ ਕੰਡਾ। ਕੰਡਾ ਉਸਦੇ ਹੱਥ ਤੇ ਰੱਖਦੀ ਰੱਖੀ ਬੋਲੀ। ਜਿਉਂਦੀ ਰਹਿ, ਦਿਆਲ ਨਹੀਂ ਦੀਂਹਦਾ ਕਿਤੇ? ਦਿਆਲ ਤਾਂ ਸਕੂਲ ਗਿਆ ਹੋਇਆ। ਪੜ੍ਹਨੇ ਪਾਤਾ? ਆਹੋ, ਮੈਂ ਕਿਹਾ ਪੰਜ ਪੜ੍ਹ ਜੂ, ਚਾਰ ਅੱਖਰ ਤਾਂ ਆਪਣੀ ਜੂਨ ਤੁਰਨ ਜੋਗਾ ਹੋ ਜੂ ਕਿਤੇ। ਪਿੰਡਾਂ 'ਚ ਹੁਣ ਕੀ ਹੱਜ ਰਹਿਣ ਦਾ ਲਾਗੀ ਤੱਥੇ ਦਾ। ਰੱਖੀ ਚਰਖੇ ਨੂੰ ਪਰਾਂ ਕਰਦੀ ਬੋਲੀ। ਹੱਜ ਤਾਂ ਹੁਣ ਕਿਸੇ ਦਾ ਵੀ ਨਹੀਂ, ਸਮੋਈ ਇਹੋ ਜਿਹੀ ਆ ਗਈ। ਤੂੰ ਦੇਖ ਲੈ, ਕੱਲ੍ਹ ਆਖਦੇ ਨੇ ਜੈਲਦਾਰਾਂ ਦੇ ਰੁੜ ਜਾਣੇ ਭਾਨੇ ਮਾਰੇ ਨੇ ਬਖਤੌਰੇ ਦੇ ਬੁੜੇ ਨੂੰ ਮਾਵਾਂ ਧੀਆਂ ਦੀਆਂ ਗਾਲਾਂ ਕੱਢੀਆਂ, ਘੋੜੀ ਛੱਡਤੀ ਉਹਨਾਂ ਦੇ ਖੇਤ 'ਚ, ਨਾਲੇ ਬੁੜੇ ਨੇ ਹਲ ਦੁਹਾਈ ਕਰਨੀ ਹੋਈ ਸੀ ਫਿਰ। ਪਿੰਡ ਹੀ ਮਰਿਆ ਹੋਇਆ, ਨਹੀਂ ਤਾਂ ਇੱਕ ਅੱਧਾ ਮਾਰਦੇ ਇਹੋ ਜਿਹੇ ਨੂੰ ਆਪੇ ਮਰ ਜੇ, ਬਾਕੀ ਤਾਂ ਸਾਰੇ ਸੁਖਾਲੇ ਹੋ ਜਾਣ। ਗੱਲ ਭਾਨ ਸਿਉਂ ਦੀ ਨੀ ਨਾ, ਕੱਟਾ ਕੀਲੇ ਦੇ ਜ਼ੋਰ ਤੇ ਹੀ ਤਾਂਗੜਦਾ, ਗੱਲ ਤਾਂ ਜੈਲਦਾਰਾਂ ਦੀ ਐ। ਰੱਬ ਸਾਂਭੂ ਬੁਰੀ ਦੇ ਕਰਨ ਵਾਲੇ ਨੂੰ। ਰੱਬ ਨੀ ਅੱਜ ਕੱਲ੍ਹ ਕੁਛ ਕਰਦਾ, ਉਹ ਤਾਂ ਖਬਰ ਨੀ ਕਿਹੜੇ ਸਮਾਨੀ ਜਾ ਕੇ ਸੁੱਤਾ। ਨਹੀਂ ਬੰਦੇ ਚੰਦ ਕੁਰੇ, ਉਹ ਕੁੱਤਾ ਤਾਂ ਨਹੀਂ ਵੀ ਉਦੋਂ ਹੀ ਟੰਗ ਟੰਗ ਕੇ ਵੱਢ ਲੈ। ਉਸਦੇ ਘਰ ਦੇਰ ਐ, ਅੰਧੇਰ ਨਹੀਂ, ਆਪੇ ਕੋਈ ਉਹਨੂੰ ਪਾਪੀ ਨੂੰ ਮਾਰਨੇ ਮਾਰੂ। ਕੁੜੇ ਰੱਖੀ, ਹਾਂ ਤਾਂ ਬੀਹੀ ਚ ਖਬਰ ਨੀ ਦਿਆਲ ਰੋਂਦਾ ਆਉਂਦਾ। ਵੇ ਮੈਂ ਮਰ ਗਈ, ਕੀ ਹੋ ਗਿਆ ਤੈਨੂੰ? ਰੱਖੀ ਨੇ ਉਸਦਾ ਝੋਲਾ ਫੜਦੀ ਨੇ ਵਰਾਉਂਦੀ ਨੇ ਕਿਹਾ। ਚੰਗਾ ਰੱਖੀ, ਮੈਂ ਤਾਂ ਚੱਲਦੀ ਆਂ ਫਿਰ, ਆਖਦੀ ਚੰਦ ਕੌਰ ਸਿਰ ਦਾ ਝੋਨਾ ਠੀਕ ਕਰਦੀ ਜਾਂਦੀ ਜਾਂਦੀ ਫਿਰ ਖੜੋ ਗਈ।
ਊਂ ਤਾਂ ਜੀਅ ਧਰ ਗਿਆ ਦਿਆਲ ਹੁਣ? ਉਹ ਦਿਆਲ ਵੱਲ ਝਾਕ ਕੇ ਬੋਲੀ। ਹਾਂ, ਪਰ ਬੜਾ ਹੀ ਬਰਾਕ ਕੀਤਾ, ਕਿੰਨੇ ਦਿਨ ਤਾਪ ਚੜ੍ਹਦਾ ਰਿਹਾ। ਨਿਆਣਾ ਐ, ਨਾਲੇ ਹੌਕਾ ਤਾਂ ਹੁੰਦਾ ਹੀ ਐ ਮਾਪੇ ਦਾ। ਬੇਬੇ, ਸਾਡੇ ਨਾਲ ਹੀ ਇਉਂ ਹੋਣੀ ਸੀ? ਕਰਮਾਂ ਦੀਆਂ ਗੱਲਾਂ ਨੇ ਸਭ। ਪਰ ਬੇਬੇ, ਹੁੰਦੀ ਤਾਂ ਕਿਸੇ ਤਕੜੇ ਦੀ ਨੂੰਹ ਧੀ ਨਾਲ ਇਹੋ ਜਿਹੀ ਗੱਲ, ਜੇ ਸਾਰਾ ਪਿੰਡ ਨਾ ਬੰਨੀਆਂ ਬੰਨ੍ਹਦਾ। ਕਾਹਨੂੰ ਦੁੱਖ ਦੇ ਥਾਂ ਨੂੰ ਬਾਰ-ਬਾਰ ਠਕੋਰਦੀ ਐ? ਤੂੰ ਦਿਆਲ ਨੂੰ ਦੇਖ, ਅੰਦਰ ਡੁੱਸ-ਡੁੱਸ ਕਰਨ ਲੱਗ ਪਿਆ। ਚੰਗਾ ਫਿਰ ਮੱਥਾ ਟੇਕਦੀ ਆਂ। ਨਾਲੇ ਮੈਂ ਕਿਹਾ ਬੇਬੇ, ਪਾਈਆ ਕੁ ਘਰ ਦਾ ਥੰਦਾ ਹੋਊਗਾ। ਮੈਂ ਕਿਹਾ ਜਵਾਕ ਸੁੱਖ ਨਾਲ ਪੜ੍ਹਦਾ, ਸੁੱਕਾ ਟੁੱਕ ਕਾਹਨੂੰ ਦੇਵਾਂ? ਆ ਜੀ ਕਿਸੇ ਵੇਲੇ ਜਦੋਂ ਗੁਲਜ਼ਾਰੇ ਦਾ ਬਾਪੂ ਘਰੇ ਨਾ ਹੋਵੇ, ਚੋਰੀਓਂ ਥੋੜ੍ਹਾ ਜਿਹਾ ਰੱਖਿਆ ਬਈ ਬੀਬੋ ਦੇ ਆਉਣ ਥਾਈਂ ਚਾਰ ਪੈਸੇ ਹੱਥ 'ਚ ਹੋ ਜਾਣ। ਆਦਮੀਆਂ ਨੂੰ ਕੀ ਪਤਾ ਹੁੰਦਾ ਕਬੀਲਦਾਰੀਆਂ ਦਾ। ਸ਼ੂਸ਼ਕ ਤਾਂ ਲੈ ਗਈ ਏ ਬੀਬੋ। ਆਹੋ, ਪਰ ਫੇਰ ਵੀ ਭੈਣ ਆਵੇ ਤਾਂ ਖਾਲੀ ਤਾਂ ਨਹੀਂ ਤੋਰੀ ਜਾਂਦੀ। ਸੌ ਕਦੇ ਲੰਘਦਾ ਕਰਦਾ ਪ੍ਰਾਹੁਣਾ ਹੀ ਆ ਜਾਂਦਾ। ਨਾਲੇ ਤੂੰ ਸਿਆਣੀ ਐ ਵੀ ਜਿੰਨਾ ਚਿਰ ਮੈਂ ਬੈਠੀ ਆਂ ਓਨਾ ਚਿਰ ਹੀ ਐ, ਪਿੱਛੋਂ ਤਾਂ ਬਹੂ ਸੱਤਿਆ ਮਾਣ ਦੀਂਹਦੀ ਹੋਈ ਐ ਤੈਨੂੰ। ਥੋਡੀ ਬਹੂ ਕੀ ਜ਼ਮਾਨੇ ਦੀ ਐ ਇਹੋ ਜਿਹੀ? ਚੰਗਾ, ਭਲਕੇ ਆਉਂਗੀ ਇਸ ਕੁ ਵੇਲੇ। ਚੰਗਾ ਆ ਜੀਂ, ਭਾਂਡਾ ਲੈ ਆਈਂ, ਜੇ ਕੋਈ ਘਰ ਹੋਇਆ ਮੈਂ ਵੀ ਆਖ ਦੂੰ ਜਾਮਣ ਲੈਣ ਆਈ ਐ ਸਿਰ ਨਹਾਉਣ ਨੂੰ। ਚੰਗਾ ਫਿਰ ਮੱਥਾ ਟੇਕਦੀ ਆਂ, ਆਖ ਰੱਖੀ ਅੰਦਰ ਆਈ। ਮੰਜੇ ਉੱਤੇ ਮੂਧੇ ਪਏ ਦਿਆਲ ਨੂੰ ਉਠਾਇਆ ਤੇ ਪੁੱਛਿਆ ਬਈ ਕੀ ਹੋਇਆ? ਬੇਬੇ, ਪਿੱਲਾ ਆਖਦਾ ਸੀ ਤੇਰੀ ਬੀਬੀ ਭੱਜ ਗਈ, ਹੁਣ ਆਊਗੀ ਹੀ ਨਹੀਂ ਮੁੜ ਕੇ, ਨਾਲੇ ਉਸਨੇ ਮੇਰੇ ਦੰਦੀ ਵੱਢੀ। ਦਿਆਲ ਨੇ ਬਾਂਹ ਅੱਗੇ ਕਰਦੇ ਨੇ ਕਿਹਾ। ਪਲ ਦੇ ਪਲ ਲਈ ਰੱਖੀ ਨੂੰ ਕੋਈ ਗੱਲ ਨਾ ਔੜੀ, ਫਿਰ ਆਖਣ ਲੱਗੀ, ਨਹੀਂ ਮੇਰੀ ਡੱਡ ਐਵੇਂ ਭੌਂਕਦਾ ਪਿੱਲਾ, ਮੈਂ ਦੇਊਂਗੀ ਉਲਾਂਭਾ ਉਸਦੀ ਮਾਂ ਨੂੰ। ਦੱਸ ਰੋਟੀ ਦਿਆਂ ਗੁੜ ਦੀ ਡਲੀ ਨਾਲ? ਗੁੜ ਦੀ ਡਲੀ ਹੀ ਦੇ ਦੇ। ਰੁੜ ਜਾਣੇ, ਅੱਜ ਕੱਲ੍ਹ ਤਾਂ ਰਤਾ ਰਤਾ ਜਵਾਕ ਕਿਹੜਾ ਬਰਾਏ ਜਾਂਦੇ ਨੇ, ਜੰਮ ਅਜੇ ਮੁੱਕਿਆ ਨਹੀਂ, ਕਿਹੋ ਜਿਹੀਆਂ ਗੱਲਾਂ ਕਰਦਾ। ਪਰ ਰੱਬ ਨੇ ਕਰਾਈਆਂ ਤਾਂ ਕਰਦਾ। ਤੌਲੇ ਵਿੱਚੋਂ ਗੁੜ ਦੀ ਡਲੀ ਕੱਢਦੀ ਹੋਈ ਰੱਖੀ ਬੋਲ ਰਹੀ ਸੀ। ਦਿਆਲ ਗੁੜ ਦੀ ਡਲੀ ਲੈ ਕੇ ਬਾਹਰ ਖੇਡਣ ਚਲਿਆ ਗਿਆ। ਰੱਖੀ ਜੀਅ ਵਿੱਚ ਸੌ ਸੌ ਗਾਲ ਦਿੰਦੀ, ਰੁੜ ਜਾਣਾ, ਮੁੱਕ ਜਾਣਾ, ਸਾਂਭੇ ਇਹਨੂੰ ਸਾੜ ਸਤੀ, ਕਹਿੰਦੀ ਬਾਰ ਭੇੜ ਕੇ ਕੋਠੇ ਉੱਤੇ ਉਪਕਾਰ ਦੀ ਜੈਕੁਰ ਨੂੰ ਉਲਾਂਭਾ ਵੀ ਦੇਣ ਗਈ। ਸੁਣ ਬੇਬੇ ਜੈਕੁਰੇ, ਆਪਣੇ ਪਿੱਲੂ ਨੂੰ ਸਮਝਾ, ਦਿਆਲ ਨੂੰ ਆਖਦਾ ਤੇਰੀ ਬੇਬੇ ਭੱਜ ਗਈ, ਭਲਾ ਇਹੋ ਜਿਹੀਆਂ ਗੱਲਾਂ ਵੀ ਕਰਦੇ ਹੁੰਦੇ ਆ ਜਵਾਕ?
ਕੁੜੇ ਰੱਖੀ, ਕਿਸੇ ਤੋਂ ਸੁਣ ਲਈ ਹੋਣੀ ਐ ਗੱਲ ਪਿੱਲੇ ਨੇ, ਨਹੀਂ ਉਸ ਨੂੰ ਨਿਆਣੇ ਨੂੰ ਕੀ ਪਤਾ, ਲੋਕਾਂ ਦਾ ਹੁਣ ਮੂੰਹ ਤਾਂ ਨਹੀਂ ਨਾ ਫੜਿਆ ਜਾਂਦਾ। ਜੈ ਕੌਰ ਨੇ ਅੱਗੋਂ ਜਵਾਬ ਦਿੱਤਾ। ਪਰ ਬੇਬੇ, ਜਵਾਕਾਂ ਨੂੰ ਨਹੀਂ ਨਾ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਮੈਂ ਤਾਂ ਦਿਆਲ ਸਾਹਮਣੇ ਉਸ ਨਿੱਜ ਹੋਈ ਦਾ ਜ਼ਿਕਰ ਨਹੀਂ ਕਰਦੀ ਵੀ ਹੋਰ ਨਾ ਜਵਾਕ ਜੀ ਥੋੜਾ ਕਰਕੇ ਬੈਠ ਜੇ। ਚੰਦਰੀ ਪਤਾ ਨਹੀਂ ਕਿਵੇਂ ਸਿਉਨੇ ਵਰਗੇ ਜਵਾਕ ਨੂੰ ਛੱਡ ਕੇ ਉੱਠ ਗਈ। ਉਹਨੂੰ ਰਤਾ ਤਰਸ ਨਾ ਆਇਆ। ਨਾ ਮਾੜਾ ਜੰਮੇ ਨਾ ਆਵੇ ਕਿਸੇ ਦੇ ਇਹੋ ਜਿਹਾ। ਜੈ ਕੌਰ ਬੋਲੀ, ਬੇਬੇ ਕੀ ਨਾਂ ਲੈਣਾ ਉਸ ਨਕਰਮਨ ਦਾ, ਰੱਬੋਂ ਧੱਕੀ ਹੋਈ ਦਾ, ਨਾਲੇ ਕੀ ਪਤਾ ਉਸ ਨਾਲ ਕੀ ਬਣੀ ਆ। ਚੰਗਾ ਮੈਂ ਚੱਲਦੀ ਆਂ, ਤੂੰ ਪਿੱਲੂ ਨੂੰ ਸਮਝਾਈਂ। ਕੋਠੇ-ਕੋਠੇ ਉੱਪੜਦੀ ਰੱਖੀ ਮੁੜੀ ਜਾ ਰਹੀ ਸੀ ਜਦੋਂ ਉਸਨੇ ਭਗਤੂ ਕੇ ਬਨੇਰੇ ਉੱਤੇ ਠੀਕਰੇ ਚੋਂ ਕਮਾਰ ਤੋੜਦਾ ਪਿੱਲੂ ਉਸਦੀ ਨਜ਼ਰ ਪੈ ਗਿਆ। ਹਰਖ ਕੇ ਬੋਲੀ, ਕਿਉਂ ਵੇ ਦਾਦੀ ਅਰਗਿਆ, ਕੀ ਆਖਦਾ ਸੀ ਸਾਡੇ ਦਿਆਲ ਨੂੰ? ਕਿਉਂ, ਉਸਨੇ ਮੇਰੀ ਕਲਮ ਤੋੜਤੀ ਸੀ। ਤੂੰ ਮੈਨੂੰ ਦੱਸਦਾ, ਕਲਮ ਮੈਂ ਹੋਰ ਲੈ ਦਿੰਦੀ ਤੈਨੂੰ ਹੱਟੀਓਂ। ਖਬਰਦਾਰ ਜੇ ਮੁੰਡੇ ਨੂੰ ਕੁਛ ਆਖਿਆ, ਬੋਲ ਬੋਦੀਆਂ ਜੀਆਂ ਪੱਟ ਦੂੰ ਤੇਰੀਆਂ, ਬਾਹਲਾ ਚਾਮਲਿਆ। ਪਿੱਲੂ ਬਿਨਾਂ ਉੱਤਰ ਦਿੱਤਿਆਂ ਆਪਣੇ ਘਰ ਨੂੰ ਭੱਜ ਗਿਆ। ਹੇਠਾਂ ਜਾ ਕੇ ਆਪਣੀ ਮਾਂ ਨੂੰ ਦੱਸਿਆ, ਦਿਆਲ ਦੀ ਦਾਦੀ ਘੂਰਦੀ ਸੀ। ਦੇ ਤਾਂ ਕੀ ਚੋਚਲੇ ਕਰਦੀ ਐ ਜਾਪਦੀ ਨੈਣ, ਇਉਂ ਤਾਂ ਜਾਣੀ ਲੋਕਾਂ ਦਾ ਮੂੰਹ ਬੰਦ ਕਰ ਲੂ। ਲੋਕ ਤਾਂ ਆਖਣਗੇ ਹੀ ਉਧੜ ਮਾਂ ਦਾ ਪੁੱਤ ਐ, ਹੋਰ ਉਹ ਕੀ ਦੁੱਧ ਧੋਤੀ ਮਾਂ ਦਾ ਪੁੱਤ ਐ। ਪੀਲੂ ਦੀ ਮਾਂ ਬੁੜਬੁੜ ਕਰਦੀ ਰਹੀ ਤੇ ਅਗਲੇ ਦਿਨ ਪੀਲੂ ਨੇ ਸਕੂਲ ਵਿੱਚ ਹੋਰਨਾਂ ਮੁੰਡਿਆਂ ਨੂੰ ਵੀ ਦੱਸਿਆ। ਮੁੰਡੇ ਛੇੜਨ ਲੱਗ ਪਏ, ਦਿਆਲ ਦੀ ਬੇਬੇ ਭੱਜ ਗਈ ਓਏ, ਦਿਆਲ ਦੀ ਬੇਬੇ ਭੱਜ ਗਈ। ਪੀਲੂ ਦੀ ਮਾਂ ਦੀ ਸਾਲਾ ਦਿਆਲ ਨੇ ਗਾਲਾਂ ਕੱਢੀਆਂ। ਪੀਲੂ ਨੇ ਉਸ ਨੂੰ ਹੇਠਾਂ ਸੁੱਟ ਲਿਆ। ਦਿਆਲ ਨੇ ਉਸ ਦੇ ਦੰਦੀ ਵੱਢੀ। ਭੈਣ ਜੀ ਨੇ ਆ ਕੇ ਦੋਵਾਂ ਦੇ ਦੋ ਦੋ ਚਪੇੜਾਂ ਲਾਈਆਂ। ਘਰ ਜਾਂਦਿਆਂ ਫੇਰ ਪੀਲੂ ਦੂਰੋਂ ਆਖ ਰਿਹਾ ਸੀ, ਦਿਆਲ ਦੀ ਬੇਬੇ ਭੱਜ ਗਈ ਓਏ, ਦਿਆਲ ਦੀ ਬੇਬੇ ਭੱਜ ਗਈ। ਦਿਆਲ ਨੇ ਰੋੜਾ ਵਗਾਹ ਮਾਰਿਆ। ਰੋੜਾ ਪੀਲੂ ਦੀ ਥਾਂ ਮਿੰਦਰ ਦੇ ਵੱਜਿਆ। ਫਿਰ ਕੀ ਸੀ, ਕਈ ਮੁੰਡਿਆਂ ਨੇ ਰਲ ਕੇ ਦਿਆਲ ਨੂੰ ਕੁੱਟਿਆ। ਜਦੋਂ ਦਿਆਲ ਘਰ ਪਹੁੰਚਿਆ ਤਾਂ ਉਸਦਾ ਝੱਗਾ ਪਾਟਿਆ ਹੋਇਆ ਸੀ ਤੇ ਰੋ-ਰੋ ਕੇ ਅੱਖਾਂ ਸੁੱਜੀਆਂ ਹੋਈਆਂ ਸਨ। ਰੱਖੀ ਨੇ ਪਤਾ ਲੱਗਣ ਉੱਤੇ ਸੌ-ਸੌ ਗਾਲਾਂ ਮੁੰਡਿਆਂ ਨੂੰ ਕੱਢੀਆਂ, ਹਰਾਮੀ, ਪੈ ਜੇ ਇਹਨਾਂ ਨੂੰ ਪਲੇਗ, ਟੁੱਟ ਪੈਣੇ, ਸਾਂਭੇ ਇਹਨਾਂ ਨੂੰ ਮਾਤਾ ਰਾਣੀ, ਰਹਿ ਜਾਣ ਸੁੱਤੇ, ਦੇਖ ਤਾਂ ਜਵਾਕ ਦਾ ਕੀ ਹਾਲ ਕੀਤਾ। ਫੇਰ ਉਸਨੇ ਦਿਆਲ ਦਾ ਮੂੰਹ ਧੋਤਾ, ਚੁੰਨੀ ਨਾਲ ਪੂੰਝਿਆ, ਦੂਜਾ ਝੱਗਾ ਪਾਇਆ ਤੇ ਲੱਪ ਕੁ ਦਾਣੇ ਕੌਲੀ ਵਿੱਚ ਪਾ ਹੱਟੀਓਂ ਪਤਾਸੇ ਲੈਣ ਲਈ ਦਿੱਤੇ। ਦਿਆਲ ਪਤਾਸੇ ਲੈਣ ਨਾ ਗਿਆ, ਸਾਰਾ ਦਿਨ ਅੰਦਰੇ ਹੀ ਬੈਠਾ ਰਿਹਾ, ਆਥਣੇ ਖੇਡਣ ਵੀ ਨਾ ਗਿਆ। ਅਗਲੇ ਦਿਨ ਉਹ ਸਕੂਲ ਜਾਣੋਂ ਵੀ ਨਾ ਨੁੱਕਰ ਕਰਨ ਲੱਗਿਆ। ਰੱਖੀ ਨੇ ਬਥੇਰਾ ਸਮਝਾਇਆ, ਮਾਰਿਆ ਵੀ, ਪਰ ਉਹ ਸਕੂਲ ਜਾਣ ਲਈ ਨਹੀਂ ਮੰਨਿਆ।
ਹਾਰ ਕੇ ਰੋਂਦੇ ਚੀਕਦੇ ਨੂੰ ਘੜੀਸ ਕੇ ਸਕੂਲ ਛੱਡ ਕੇ ਆਈ ਤੇ ਘਰ ਆ ਕੇ ਆਪ ਰੋਂਦੀ ਰਹੀ। ਮਾੜੀ ਕਿਸਮਤ ਆਲਿਆ, ਪੜ੍ਹ ਜਾ ਚਾਰ ਅੱਖਰ, ਨਹੀਂ ਤਾਂ ਜੱਟਾਂ ਦੇ ਭਾਂਡੇ ਮਾਂਜਦੇ ਦੇ ਹੱਥ ਘਸ ਜਾਣਗੇ ਤੇ ਉੱਤੋਂ ਦਾਤਣਾ ਮਿਲਦੀ ਐ, ਆਖਦੀ ਉਹ ਸੀਤਾ ਬਾਰੇ ਸੋਚਦੀ ਰਹੀ। ਜਮਾਤ ਵਿੱਚ ਦਿਆਲ ਨਿੰਮੋ ਝੋਣਾ ਜਿਹਾ ਬੈਠਾ ਸੀ। ਅੱਧੀ ਛੁੱਟੀ ਵੇਲੇ ਝੋਲੇ 'ਚੋਂ ਰੋਟੀ ਕੱਢ ਕੇ ਵੀ ਉਸਨੇ ਨਾ ਖਾਧੀ ਤੇ ਨਾ ਹੀ ਜਵਾਕਾਂ ਨਾਲ ਗਰਾਊਂਡ ਵਿੱਚ ਖੇਡਣ ਗਿਆ, ਆਪਣੀ ਹੀ ਥਾਂ ਤੇ ਬੈਠਾ ਰਿਹਾ। ਅੱਧੀ ਛੁੱਟੀ ਮੁੱਕੀ, ਨੱਚਦੇ ਟੱਪਦੇ ਜਵਾਕ ਆਪਣੀ ਆਪਣੀ ਥਾਂ ਤੇ ਆ ਬੈਠੇ। ਕੀ ਹੋ ਗਿਆ ਦਿਆਲ? ਕੰਮੋ ਨੇ ਪੁੱਛਿਆ। ਕੁਛ ਨਹੀਂ। ਆਪਣੇ ਆਪਣੇ ਕਾਇਦੇ ਖੋਲ੍ਹੋ, ਭੈਣ ਜੀ ਨੇ ਮੇਜ਼ ਤੇ ਫੁੱਟਾ ਮਾਰਦੀ ਨੇ ਉੱਚੀ ਦੇ ਕੇ ਕਿਹਾ। ਤੂੰ ਪੜ੍ਹ ਦਿਆਲ, ਉਹ ਬੋਲੀ। ਦਿਆਲ ਖੜ੍ਹਾ ਹੋ ਕੇ ਪੜ੍ਹਨ ਲੱਗਿਆ। ਅਟਕ ਅਟਕ ਕੇ ਪੜ੍ਹ ਰਿਹਾ ਸੀ, ਉਹ ਵੀ ਵਿੱਚ-ਵਿੱਚ ਕੁਝ ਗਲਤ। ਇਹੀ ਸਬਕ ਭੈਣ ਜੀ ਨੇ ਕੱਲ੍ਹ ਜਮਾਤ ਨੂੰ ਚਾਰ ਵਾਰੀ ਰਟਾਇਆ ਸੀ। ਕੁਰਸੀ ਤੋਂ ਉੱਠ ਕੇ ਉਹ ਦਿਆਲ ਦੇ ਕੋਲ ਆ ਗਈ। ਦਿਆਲ ਡਰ ਕੇ ਹੋਰ ਵੀ ਗਲਤ ਪੜ੍ਹਨ ਲੱਗਿਆ। ਸਬਕ ਯਾਦ ਨਹੀਂ ਕੀਤਾ? ਆਖਦੀ ਭੈਣ ਜੀ ਨੇ ਕੱਸ ਕੇ ਇੱਕ ਚਪੇੜ ਉਸ ਦੇ ਮਾਰੀ। ਪਰ੍ਹਾਂ ਬੈਠੇ ਪਿੱਲੂ ਦੀ ਭੈਣ ਜੀ ਤੋਂ ਅੱਖ ਬਚਾ ਕੇ ਉਸਨੇ ਜੀਭ ਕੱਢੀ। ਦਿਆਲ ਰੋਇਆ ਨਹੀਂ, ਬੌਂਦਲਿਆ ਜਿਹਾ ਬਿੱਟ-ਬਿੱਟ ਕਾਇਦੇ ਵੱਲ ਝਾਕਦਾ ਰਿਹਾ। ਬੈਠ ਜਾ, ਭੈਣ ਜੀ ਕੜਕੀ। ਉਹ ਘਬਰਾ ਕੇ ਬੈਠ ਗਿਆ। ਇਸ ਤੋਂ ਪਿੱਛੋਂ ਉਸ ਦੇ ਸਿਰ ਵਿੱਚ ਸਾਂ-ਸਾਂ ਹੁੰਦੀ ਰਹੀ। ਕੁਝ ਸੁਣਾਈ ਨਹੀਂ ਦਿੱਤਾ ਕਿ ਭੈਣ ਜੀ ਕੀ ਆਖ ਰਹੀ ਹੈ। ਘਰ ਨੂੰ ਆਉਣ ਵੇਲੇ ਵੀ ਉਹ ਸਭ ਦੇ ਮਗਰ ਪੈਰ ਘਸੀਟਦਾ ਆ ਰਿਹਾ ਸੀ। ਕਈ ਵਾਰੀ ਮੁੰਡਿਆਂ ਨੇ ਪਿਛਾਂਹ ਮੂੰਹ ਕਰਕੇ ਕਿਹਾ, ਦਿਆਲ ਦੀ ਬੇਬੇ ਭੱਜ ਗਈ ਓਏ, ਦਿਆਲ ਦੀ ਬੇਬੇ ਭੱਜ ਗਈ। ਪਰ ਦਿਆਲ ਨੇ ਕਿਸੇ ਨੂੰ ਕੁਝ ਨਾ ਕਿਹਾ, ਸਿਰ ਸੁੱਟੀ ਤੁਰਦਾ ਗਿਆ। ਉਸ ਦੇ ਕੰਨਾਂ ਵਿੱਚ ਸਾਂ-ਸਾਂ ਅਜੇ ਤੱਕ ਹੋਈ ਜਾ ਰਹੀ ਸੀ। ਘਰ ਜਦੋਂ ਉਹ ਪਹੁੰਚਿਆ ਤਾਂ ਉਸ ਨੂੰ ਫੇਰ ਤਾਪ ਚੜ੍ਹਿਆ ਹੋਇਆ ਸੀ। ਰਾਤ ਨੂੰ ਉਹ ਬੜਬੜਾਉਂਦਾ ਰਿਹਾ, ਡਰ-ਡਰ ਉੱਠਦਾ ਰਿਹਾ। ਰੱਖੀ ਉੱਠ-ਉੱਠ ਉਸ ਨੂੰ ਵੇਖਦੀ ਰਹੀ, ਉਸ ਦੇ ਮੂੰਹ ਨੂੰ ਪਾਣੀ ਲਾਉਂਦੀ ਰਹੀ ਤੇ ਨਾਲੇ ਰੱਬ ਨੂੰ ਧਿਆਉਂਦੀ ਰਹੀ। ਹਾੜੇ ਵੇ ਰੱਬਾ, ਹਾੜੇ, ਹਰੇ ਹੋ ਹਜੇ ਹੋਰ ਤੈਂ ਕੀ ਬਦਲੇ ਲੈਣੇ ਨੇ? ਮੇਰੇ ਪੁੱਤ ਦੀ ਜੜ ਲੱਗੀ ਰਹਿਣ ਦੇ, ਉਸ ਫੁੱਟੇ ਭਾਗਾਂ ਵਾਲੀ ਦੀ ਨਿਸ਼ਾਨੀ ਹੋਈ ਸਹੀ। ਫੇਰ ਉਸਨੇ ਦਿਆਲ ਦੇ ਸਿਰ ਤੇ ਹੱਥ ਧਰਿਆ, ਬੋਲੀ, ਨਾ ਵੇ ਪੁੱਤਾ, ਮੇਰੇ ਬੁਢਾਪੇ ਦੇ ਗੋਡੇ ਨਾ ਤੋੜ ਜੀਂ। ਮੈਂ ਤਾਂ ਅੱਗੇ ਹੀ ਬਥੇਰਾ ਵਕਤਾਂ ਦੀ ਮਾਰੀ ਹੋਈ ਆਂ। ਅੱਗ ਲੱਗੇ ਇਹੋ ਜਿਹੀ ਪੜ੍ਹਾਈ ਨੂੰ। ਅੱਗੇ ਕੀ ਪਿਓ ਦਾਦਾ ਪੜ੍ਹਦਾ ਹੀ ਹੋਇਆ ਸੀ? ਤੂੰ ਰਾਜ਼ੀ ਹੋ, ਨਾ ਜਾਵੀਂ ਸਕੂਲ, ਨਹੀਂ ਤੋਰਦੀ ਮੈਂ ਤੈਨੂੰ। ਮੈਂ ਤਾਂ ਸੋਚਦੀ ਸੀ ਚਾਰ ਅੱਖਰ ਪੜ੍ਹ ਜਾਏਗਾ, ਇਸ ਨਰਕ ਚੋਂ ਨਿਕਲ ਜਾਏਗਾ। ਹੁਣ ਕੋਈ ਜੀਵਤ ਹੈ ਇੱਥੇ? ਕਦੇ ਚੜ੍ਹਦੇ ਲਹਿੰਦੇ 'ਚ ਸੁਣੀ ਸੀ ਇਹੋ ਜਿਹੀ ਗੱਲ ਵੀ ਭਾਫ ਹੀ ਨਾ ਨਿਕਲੇ?
ਉਹ ਮੁੜ ਸੀਤਾ ਬਾਰੇ ਸੋਚਣ ਲੱਗ ਪਈ। ਆਥਣੇ ਜਿਹੇ ਉਹ ਹੱਟੀ ਉੱਤੇ ਜਾ ਕੇ ਸੰਤੇ ਨੂੰ ਆਖਣ ਲੱਗੀ, ਨਾਥ ਦੇ ਬਾਪੂ, ਦਿਆਲ ਨੂੰ ਤਾਂ ਪੰਜ ਭੱਠ ਤਾਪ ਚੜ੍ਹਿਆ ਹੋਇਆ, ਕੋਈ ਪੁੜੀ ਦੇ। ਸੰਤੇ ਨੇ ਓਪਰੀਆਂ-ਓਪਰੀਆਂ ਨਜ਼ਰਾਂ ਨਾਲ ਉਸ ਵੱਲ ਵੇਖਿਆ, ਪਰ ਬੋਲਿਆ ਕੁਝ ਨਾ। ਮੈਂ ਕਿਹਾ, ਨਾਥ ਦੇ ਬਾਪੂ। ਉਹ ਕੁਝ ਆਖਣ ਲੱਗੀ ਸੀ ਕਿ ਸੰਤੇ ਨੇ ਸਿਰ ਖੁਰਕਦਿਆਂ ਕਿਹਾ, ਭਾਗਵੰਤੀ, ਮੇਰਾ ਜੀਅ ਨਹੀਂ ਰਾਜੀ। ਭਾਗਵੰਤੀ? ਰੱਖੀ ਚੌਂਕੀ। ਇਹ ਤਾਂ ਸੰਤੇ ਦੀ ਪਹਿਲੀ ਘਰਵਾਲੀ ਦਾ ਨਾਂ ਸੀ। ਉਸ ਨੂੰ ਤਾਂ ਮਰੀ ਨੂੰ ਵੀ ਪੱਚੀ ਵਰ੍ਹੇ ਹੋ ਗਏ ਸਨ। ਉਸ ਤੋਂ ਪਿੱਛੋਂ ਰੱਖੀ ਦਾ ਵਿਆਹ ਹੋਇਆ, ਪਿੱਛੋਂ ਹੀ ਨਾਥ ਜੰਮਿਆ, ਨਾਥ ਵੱਡਾ ਹੋਇਆ, ਵਿਆਹ ਹੋਇਆ, ਮੁੰਡਾ ਹੋਇਆ ਤੇ ਹੁਣ ਉਸ ਦਾ ਮੁੰਡਾ ਵੀ ਛੇਵੇਂ ਵਰ੍ਹੇ ਵਿੱਚ ਸੀ ਤੇ ਅੱਜ ਸੰਤਾ ਭਾਗਵੰਤੀ ਦਾ ਨਾਂ ਕਿਉਂ ਲੈ ਰਿਹਾ ਸੀ? ਨਾਥ ਦੇ ਬਾਪੂ, ਤੈਨੂੰ ਕੀ ਹੋ ਗਿਆ? ਰੱਖੀ ਨੇ ਕੋਲ ਹੋ ਕੇ ਉਸ ਦੀ ਬਾਂਹ ਨੂੰ ਹਲੂਣ ਕੇ ਕਿਹਾ। ਹੈਂ? ਹਾਂ, ਕੀ ਆਖਦੀ ਐ? ਸੰਤਾ ਜਿਵੇਂ ਨੀਂਦ ਵਿੱਚੋਂ ਜਾਗਿਆ। ਮੈਂ ਆਖਦੀ ਆਂ, ਇਉਂ ਕਿਵੇਂ ਦਿਨ ਟੁੱਟਣਗੇ? ਨਾ ਹੁਣ ਤੂੰ ਕਿਸੇ ਦੇ ਪੁੜੀਆਂ ਦੇਣ ਨਹੀਂ ਜਾਇਆ ਕਰੇਂਗਾ, ਨਾ ਲਾਉਣ ਨਾ ਨਹੁੰ ਲਾਹੁਣ ਜਾਨਾ। ਜੈਲਦਾਰਾਂ ਨੇ ਗੱਠਾਂ ਦੇ ਆਉਣ ਲਈ ਕਿਹਾ ਤਾਂ ਤੈਂ ਜਵਾਬ ਦੇਤਾ। ਭਲਕੇ ਖਲਵਾੜੇ ਲਈ ਕਿਹੜੇ ਮੂੰਹ ਨਾਲ ਜਾਏਂਗਾ? ਹੋਰ ਕੀ ਆਪਾਂ ਜਗੀਰਾਂ ਲਈ ਬੈਠੇ ਆਂ ਜੋ ਖਾ ਲਵਾਂਗੇ? ਇਉਂ ਸਾਰਾ ਦਿਨ ਹੱਟੀ ਵਿੱਚ ਭੁੰਜੇ ਪਏ ਰਹਿਣ ਨਾਲ ਨਹੀਂ ਸਰਨਾ। ਰੱਖੀ ਹੱਟੀ ਸੰਭਰਦੀ ਹੋਈ ਬੋਲੀ, ਸਾਰੀ ਉਮਰ ਹੀ ਕੰਮ ਕੀਤਾ ਰੱਖੀ, ਦਿਨ ਨੂੰ ਦਿਨ ਨਹੀਂ ਸਮਝਿਆ, ਰਾਤ ਨੂੰ ਰਾਤ ਨਹੀਂ, ਪਰ ਹੁਣ ਮੇਰੇ ਕੋਲੋਂ ਉੱਠਿਆ ਨਹੀਂ ਜਾਂਦਾ। ਮੇਰਾ ਕਿਸੇ ਦੇ ਮੂੰਹ ਲੱਗਣ ਨੂੰ ਚਿੱਤ ਹੀ ਨਹੀਂ ਕਰਦਾ। ਸੰਤੇ ਨੇ ਪਾਟੀਆਂ-ਪਾਟੀਆਂ ਨਜ਼ਰਾਂ ਨਾਲ ਉਸ ਵੱਲ ਝਾਕ ਕੇ ਕਿਹਾ। ਰੱਖੀ ਰੋਣ ਲੱਗ ਪਈ। ਤੂੰ ਰੋਟੀ ਵੀ ਅੱਧੀ ਪੌਣੀ ਤੇ ਆ ਗਿਆ, ਕਿਤੇ ਗਾਹਾਂ ਦੀਆਂ ਤਿਆਰੀਆਂ ਤਾਂ ਨਹੀਂ ਕਰੀ ਜਾਂਦਾ? ਗਾਹਾਂ ਵੀ ਤਾਂ ਜਾਣਾ ਹੀ ਐ, ਸੱਦੋ ਤੇ ਕਿਸੇ ਨੇ ਬੈਠੇ ਨਹੀਂ ਰਹਿਣਾ ਇੱਥੇ। ਨਾ ਇਉਂ ਤਾਂ ਤੂੰ ਮੇਰੇ ਨਾਲ ਨਾ ਕਰੀਂ, ਮੈਨੂੰ ਆਪਣੇ ਹੱਥੀਂ ਤੋਰ ਕੇ ਜਾਈਂ। ਰੱਖੀ ਪੱਲੇ ਨਾਲ ਅੱਖਾਂ ਪੂੰਝਦੀ ਬੋਲੀ, ਘੜਾ ਭਰ ਜੀਂ, ਮੈਨੂੰ ਕਈ ਵਾਰੀ ਤੇਹ ਲੱਗਦੀ ਐ। ਚੰਗਾ, ਆਖ ਰੱਖੀ ਹੱਟੀ ਦੇ ਇੱਕ ਖੂੰਜੇ ਵਿੱਚ ਚੂਹੇ ਦੀ ਕੀਤੀ ਖੁੱਡ ਮੁੰਦਣ ਲੱਗ ਪਈ। ਸੰਤਾ ਕੁਝ ਚਿਰ ਚੁੱਪ ਕੀਤਾ ਆਪਣੇ ਹੱਥ ਆਪ ਹੀ ਉਲਟਾ ਪੁਲਟਾ ਕੇ ਵੇਖਦਾ ਰਿਹਾ। ਜੁੱਗ ਹੀ ਬੀਤ ਗਏ ਭਾਗਵੰਤੀ, ਜੁੱਗ ਹੀ ਬੀਤ ਗਏ। ਸੰਤਾ ਜਿਵੇਂ ਨੀਂਦ ਵਿੱਚ ਬੁੜਬੁੜਾਇਆ। ਤੂੰ ਕਿਹਦੇ ਨਾਲ ਗੱਲਾਂ ਕਰਦਾ ਨਾਥ ਦੇ ਬਾਪੂ? ਰੱਖੀ ਨੇ ਹੌਲ ਦਿਲੇ ਹੋ ਕੇ ਕਿਹਾ। ਹੈਂ? ਆਹੋ। ਕੀ? ਕਿਸੇ ਨਾਲ ਨਹੀਂ ਗੱਲਾਂ ਕਰਦਾ, ਆਪਦੇ ਜੀਅ ਨਾਲ ਗੱਲਾਂ ਕਰਦਾ ਵੀ ਜੁੱਗ ਹੀ ਬੀਤ ਗਏ ਭਾਗਵੰਤੀ।
ਨਾਥ ਦੇ ਬਾਪੂ, ਸੁਰਤ ਕਰ, ਭਾਗਵੰਤੀ ਮਰੀ ਨੂੰ ਕੈ ਸਾਲ ਹੋ ਗਏ, ਅੱਜ ਤੈਨੂੰ ਕੀ ਹੋ ਗਿਆ? ਰੱਖੀ ਨੇ ਮੁੜ ਉਸ ਦੀ ਬਾਂਹ ਹਲੂਣ ਕੇ ਕਿਹਾ। ਕੀ ਆਖਦੀ ਐ? ਸੰਤੇ ਨੇ ਚੰਗੀ ਤਰ੍ਹਾਂ ਅੱਖਾਂ ਉਘੇੜ ਕੇ ਪੁੱਛਿਆ। ਮੈਂ ਆਖਦੀ ਆਂ, ਕੀ ਬਣੂ ਇਸ ਘਰ ਦਾ? ਕੀ ਕੋਈ ਸਾਧ ਸਰਾਪ ਹੋ ਗਿਆ? ਆਖਦੀ ਰੱਖੀ ਰੋ ਪਈ। ਰੋ ਨਾ ਰੱਖੀ, ਮੇਰਾ ਚਿੱਤ ਨਹੀਂ ਰਾਜੀ। ਮੈਂ ਤਾਂ ਦਿਆਲ ਲਈ ਪੁੜੀ ਪੁੱਛਣ ਆਈ ਸੀ। ਤੂੰ ਲੇਖੂ ਨੂੰ ਆਖੀਂ ਮਲੌਦੋਂ ਡਾਕਖਾਨਿਓਂ ਕੋਈ ਦਾਰੂ ਲਿਆ ਦੂ। ਮੇਰੀ ਤਾਂ ਕੁਛ ਸਮਝ ਜਿਹੀ ਨਹੀਂ ਲੱਗਦੀ। ਕਰਦੀ ਹੋਈ ਕੋਈ ਹੋਰ ਪੁੜੀ ਹੋਈ ਨਾ ਦੇ ਦਾਂ। ਚਾਹ ਕਰਕੇ ਲਿਆ ਦਾਂ? ਨਾ, ਚਾਹ ਨੂੰ ਤਾਂ ਚਿੱਤ ਨਹੀਂ ਮੰਨਦਾ। ਹੋਰ ਚਿੱਤ ਕਾਸ ਨੂੰ ਮੰਨਦਾ? ਖਰਬੂਜੇ ਹੁੰਦੇ ਨੇ ਇਸ ਰੁੱਤ? ਲੈ ਹੈ, ਤੂੰ ਇਹ ਵੀ ਭੁੱਲ ਗਿਆ, ਇਸ ਰੁੱਤ ਖਰਬੂਜੇ ਕਿੱਥੇ ਹੁੰਦੇ ਨੇ? ਅੱਜ ਤੈਨੂੰ ਭਾਗਵੰਤੀ ਕਿਵੇਂ ਯਾਦ ਆ ਗਈ? ਸੋਚਦਾ ਸੀ ਸਹੁਰੀਂ ਹਰਤੇ ਕਰਤੇ ਨਾਥ ਦੇ ਦਿਲ ਤੇ ਆ ਚੜ੍ਹਿਆ ਕਰੂ, ਕਿਵੇਂ ਭੁੱਲੂੰਗਾ? ਸੀਤਾ ਦੀ ਗੱਲ ਕਰਦਾ? ਆਹੋ, ਪਰ ਮੈਂ ਤਾਂ ਪੁੱਛਦੀ ਆਂ, ਅੱਜ ਭਾਗਵੰਤੀ ਕਿਵੇਂ ਯਾਦ ਆ ਗਈ? ਬੰਦਾ ਊਈਂ ਸਾਰੀ ਉਮਰ ਪਾਣੀ ਵਲੋਟਦਾ ਫਿਰਦਾ। ਤੂੰ ਹਰਖ ਨਾ ਕਰੀਂ ਨਾਥ ਦੀ ਬੇਬੇ, ਮੈਂ ਮੇਰਾ ਨਾ ਊਈਂ ਜੀ ਉਤਰ ਗਿਆ। ਸੰਤੇ ਨੇ ਸਾਫੀ ਦੇ ਲੜ ਨਾਲ ਮੱਥੇ ਉੱਤੋਂ ਪਸੀਨਾ ਪੂੰਝਦੇ ਨੇ ਕਿਹਾ, ਹੇ ਵਾਖਰੂ, ਸੁੱਖ ਰੱਖੀਂ। ਉਧਰ ਨਾਥ ਸਾਰਾ ਦਿਨ ਗਿਆਨਦਾਸ ਦੇ ਡੇਰੇ ਪਿਆ ਰਹਿੰਦਾ, ਇੱਧਰ ਤੂੰ ਤਿਆਰੀਆਂ ਕਰੀ ਜਾਂਦਾ, ਕਿਹੜੇ ਖੂਹ 'ਚ ਪੈ ਜਾਂ। ਆਖਦੀ ਰੱਖੀ ਖਾਲੀ ਘੜਾ ਚੁੱਕ ਕੇ ਖੂਹ ਤੋਂ ਪਾਣੀ ਭਰਨ ਲਈ ਚਲੀ ਗਈ।